ਜੀ ਨਾ ਮੇਰਾ ਨਾਮ ਰਾਗਵ ਹੈ ਜੀ ਤੇ ਮੈਂ ਸਾਰੇ ਭਗਤਾਂ ਨੂੰ ਅੱਜ ਓਮ ਨਮਾ ਸ਼ਿਵਾਏ ਜੈ ਸ਼ਿਵ ਸ਼ੰਕਰ ਹਰ ਹਰ ਮਹਾਦੇਵ ਅੱਜ ਪੁੱਜਿਓ ਮੰਦਿਰ ਤੇ ਸਾਵਣ ਮਹੀਨੇ ਸ਼ੁਰੂਆਤ ਹੋ ਚੁੱਕੀ ਪਹਿਲਾ ਸੋਮਵਾਰ ਹੈ ਤੁਹਾਡੇ ਨੂੰ ਕਿਸ ਤਰ੍ਹਾਂ ਪੂਜਾ ਅਚਨਾਂ ਕੀਤੀ ਜਾ ਰਹੀ ਹੈ ਦੇਖੋ ਜੀ ਅੱਜ ਮੰਦਿਰ ਦੇ ਵਿੱਚ ਅੱਜ ਸ਼ਿਵਾਲਾ ਮੰਦਿਰ ਦੇ ਵਿੱਚ ਮੈਂ ਆਇਆ ਤੇ ਅੱਜ ਸਾਵਣ ਮਹੀਨੇ ਦਾ ਪਹਿਲਾ ਸੋਮਵਾਰ ਹੈਗਾ ਪੂਰਨਿਮਾ ਤੋਂ ਬਾਅਦ ਜਦੋਂ ਸਾਵਣ ਮਹੀਨੇ ਦਾ ਪਹਿਲਾ ਸੋਮਵਾਰ ਆਉਂਦਾ ਹੈ ਬਲਕਿ ਹਰ ਸੋਮਵਾਰ ਦੇ ਵਿੱਚ ਆਪਣਾ ਸ਼ਿਵ ਮੰਦਿਰਾਂ ਦੇ ਵਿੱਚ ਜਿਹੜੇ ਮੇਲੇ ਲੱਗਦੇ ਨੇ ਰਹਾਲੂ ਦਾ ਸੈਲਾਬ ਉਮਰਦਾ ਹੈ ਮੰਦਿਰ ਦੇ ਵਿੱਚ ਪੂਜਾ ਅਰਚਨਾ ਕਰਨ ਲਈ ਅੱਜ ਅਸੀਂ ਵੀ ਮੰਦਿਰ ਦੇ ਵਿੱਚ ਪੂਜਾ ਅਰਚਨਾ ਕਰਨ ਆਏ ਆ ਤੇ ਭਗਵਾਨ ਸ਼ਿਵ ਜੀ ਦਾ ਅਭਿਸ਼ੇਕ ਕੀਤਾ ਹੈ ਮਨ ਨੂੰ ਬਹੁਤ ਪ੍ਰਸੰਤਾ ਹੋਈ ਹੈ ਜੀ ਕਾਫੀ ਢੀਕ ਹੋਂ ਦੇ ਸਾਵਣ ਮਹੀਨੇ ਦੇ ਵਿੱਚ ਬਿਲਕੁਲ ਜੀ ਸਾਵਣ ਮਹੀਨੇ ਦੇ ਵਿੱਚ ਸ਼ਿਵ ਭਗਤਾਂ ਦੇ ਲਈ ਇਹ ਇੱਕ ਵਿਸ਼ੇਸ਼ ਮਹੀਨਾ ਮੰਨਿਆ ਜਾਂਦਾ ਹੈ ਜਿਹਦੇ ਵਿੱਚ ਸ਼ਿਵ ਭਗਤ ਜਿਹੜੇ ਨੇ ਭਗਵਾਨ ਸ਼ਿਵ ਦੀ ਵਿਸ਼ੇਸ਼ ਆਰਾਧਨਾ ਕਰਦੇ ਨੇ ਪੂਜਾ ਕਰਦੇ ਨੇ ਤੇ ਭਗਵਾਨ ਸ਼ਿਵ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ ਜੀ ਸਰ ਕੀ ਨਾਮ ਹੈ ਮੇਰਾ ਨਾਮ ਵਿਨੋਦ ਕੁਮਾਰ ਸੇਠ ਸ਼ਿਵਾਲਾ ਬਾਉ ਪਾਈਆਂ ਤੇ ਬੋਲ ਰਿਹਾ ਮੈਂ ਔਰ ਮੈਂ ਇੱਥੇ ਦੇ 30 ਸਾਲ ਹੋ ਗਏ ਮਨਨ ਤੇ ਸੇਵਾ ਕਰਦੇ ਬਿਲ ਪਤਰਾਂ ਦੀ ਔਰ ਮਨਨ ਮਨ ਬੜਾ ਸ਼ੁਕਰ ਹੈ ਮੈਂ ਬੜੇ ਭਗਤ ਜੁੜੀ ਹੋਏ ਨੇ ਜਿਹੜੇ ਕਿ ਨਾ ਬਿਲ ਪਤਰ ਲੈ ਕੇ ਜਾਂਦੇ ਔਰ ਚੜਾਉਂਦੇ ਆਪਾਂ ਲਿਖ ਕੇ ਲੈ ਕੇ ਉਹਨਾਂ ਦੇ ਦਿੰਦੇ ਆ ਜਿਹੜੇ ਸਾਦੇ ਪੱਤੇ ਆ ਉਹ ਲੋਕ ਲੈ ਕੇ ਆਉਂਦੇ ਇਸ ਕਰਕੇ ਇਹ ਪ੍ਰਭੂ ਦੀ ਬੜੀ ਦਿੱ ਹੈ ਔਰ ਪ੍ਰਮਾਤਮਾ ਦਾ ਸ਼ੁਕਰ ਹੈ ਪੱਤੇ ਵੀ ਕਾਫੀ ਸਾਹ ਦੇਖ ਲਓ ਬੜਾ ਉਸਾ ਅੱਜ ਦਾ ਦਿਨ ਜਿਹੜਾ ਬਹੁਤ ਗੁਵਿੱਤਰ ਕਨੇ ਗਿਆ ਹੈ ਉਹ ਕਰਨਾ ਹੀ ਸੋਮਵਾਰ ਮਹੀਨਾ ਸ਼ੁਰੂ ਹੋ ਚੁੱਕਾ ਹੈ ਇਹ ਪਹਿਲਾ ਸੋਮਵਾਰ ਹੈ ਇਸ ਕਰਕੇ ਹਰ ਲੇਡੀਆਂ ਨੇ ਬੱਤ ਰਖਣਾ ਹੁੰਦਾ ਔਰ ਲੇਡੀਆਂ ਆ ਕੇ ਪਹਿਲਾਂ ਅੱਛਾ ਮੱਥਾ ਟੇਕ ਕੇ ਫਿਰ ਵਰਤ ਸ਼ੁਰੂ ਕਰਦੀਆਂ ਉਹ ਕਹਾਂ ਜੀ ਕਿਤਾ ਅਜੀਬ ਕਹਾ ਤੇ ਪਹਿਰਾ ਦਾ ਸੋਮਵਾਰ ਦਾ ਉਹਦੀ ਰੌਣਕ ਬੜੀ ਹੈ ਉਹਦੇ ਬਾਅਦ ਬਾਅਦ ਭਗਤਾਂ ਯੋਰ ਬੜਾ ਹੈ ਕਿਉਂਕਿ ਭਗਤਾਂ ਸਾਰਿਆਂ ਨੇ ਅੱਜ ਸੋਵਾਰ ਦੇ ਦਿਨ ਪਹਿਲੇ ਦਿਨ ਉਹਨੇ ਮੱਥਾ ਦੇਖਣਾ ਉਹਦੇ ਬਾਅਦ ਰੋਜ਼ ਆਣਗੇ ਸ਼ਾਵਨ ਦਾ ਮਹੀਨਾ ਬਹੁਤ ਪਰੀਏ। ਬਗਵਾਨ ਬੋਲੇनाथ ਨੇ ਸ਼ਾਵਨ ਦਾ ਮਹੀਨਾ ਬਹੁਤ ਪਰੀਏ। ਕਿਉਂਕਿ ਜਿਹੜਾ ਸ਼ਾਵਨ ਦਾ ਮਹੀਨਾ ਹੈ ਨਾ ਇਹਦੇ ਵਿੱਚ ਬੋਲੇनाथ ਨੇ ਪੜਾਈ ਪੂਜਾ ਕੀਤੀ ਹੈ ਬਗਵਾਨ ਸ਼੍ਰੀ ਰਾਮ ਤੋਂ। ਉਹ ਬਗਵਾਨ ਸ਼੍ਰੀ ਰਾਮ ਨੇ ਬੋਲੇਨਾਥ ਦੀ ਪੂਜਾ ਕੀਤੀ। ਇਹ ਸ਼ਾਵਨ ਦਾ ਮਹੀਨਾ ਇਸ ਕਿਸ ਕੇ ਜ਼ਿਆਦਾ ਪਰੀਏ ਕਿਹਾ ਗਿਆ। ਆਹ ਹਾਂ ਜਿਹੜੇ ਰੱਜ ਦੇ ਦਿਨ ਭਗਤ ਰੁਦਰ ਅਭਿਸ਼ੇਕ ਵੀ ਕਰਦੇ ਉਸ ਦੀ ਸਰਕੀਮਤਤਾ। ਰੁਦਰ ਸ਼ੇਕ ਦੀ ਮੱਤਵ ਹੈ ਜੀ ਜਿਹੜੇ ਬੰਦੇ ਤੇਰੇ ਕਸ਼ਟ ਹੁੰਦੇ ਹੈ ਉਹ ਸਾਰੇ ਦੂਰ ਹੋ ਜਾਂਦੇ। ਅਜੇ ਦਿਨ ਰੂਤਬ ਵਿਸ਼ੇਖ ਸ਼ੁਰੂ ਹੁੰਦਾ ਹੈ ਔਰ ਸਾਡੇ ਪੂਰਨਮਾਸ ਤੋਂ ਸ਼ੁਰੂ ਕਰਦੇ ਨੇ ਪੂਰਨਮਾਸ ਤੋਂ ਰੂਤਬ ਵਿਸ਼ੇਖ ਸ਼ੁਰੂ ਕਰਕੇ ਇਹ ਜਾ ਕੇ ਰੋਜ਼ ਕਿੰਨਾ ਰੂਤਬ ਤੋਂ ਇੱਕ ਦਿਨ ਪਹਿਲਾਂ ਰੂਤਬ ਵਿਸ਼ੇਖ ਪੂਰਨਮਾਸ ਤੋਂ ਪਹਿਲਾਂ ਜਿਹੜਾ ਜਿਹੜਾ ਹੈਗਾ ਉਹ ਸਮਾਪਤ ਹੋਏਗਾ ਔਰ ਰੂਤਬ ਵਿਸ਼ੇਖ ਦਾ ਜਿਹੜਾ ਮਕਸਦ ਹੈ ਉਹ ਕੋਲੇ ਨਾ ਦੀ ਪੂਜਾ ਹੈ ਹਰ ਆਦਮੀ ਆਪਣੇ ਕਈ ਲੋਕ ਆਪਣੇ ਘਰਾਂ 'ਚ ਵੀ ਰੂਤਬ ਵਿਸ਼ੇਖ ਕਰਦੇ ਨੇ ਔਰ ਬੜੀ ਪ੍ਰੀਅ ਹੈ ਇਸ ਕਰਕੇ ਲੋਕ ਅਰੇ ਨੂੰ ਬੜੀ ਮਾਦਤ ਦਿੱਤੀ ਗਈ ਹੈ ਰੋਡਰ ਚੇਕ ਨੂੰ ਭਗਵਾਨ ਬੋਲੇ ਨਾਲ ਨੂੰ ਬਹੁਤ ਪਰੀਏ